ਮਲੋਟ ਦੇ ਸਰਕਾਰੀ ਹਸਪਤਾਲ ਵਿੱਚ 21 ਨਵ ਜਨਮੀਆਂ ਧੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਡਾਕਟਰ ਸੁਨੀਲ ਬਾਂਸਲ, ਸੀਨੀਅਰ ਮੈਡੀਕਲ ਅਫਸਰ ਸਰਕਾਰੀ ਹਸਪਤਾਲ ਨੇ ਦੱਸਿਆ ਕਿ ਅੱਜ ਇਸ ਮੌਕੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਦਫ਼ਤਰ ਇੰਚਾਰਜ ਰਮੇਸ਼ ਅਰਨੀਵਾਲਾ ਨੇ ਧੀਆਂ ਦੀ ਲੋਹੜੀ ਬਾਲਣ ਦੀ ਸ਼ੁਰੂਆਤ ਕੀਤੀ ਔਰ ਉਹਨਾਂ ਨੇ ਦੱਸਿਆ ਕਿ ਇਸ ਮੌਕੇ 21 ਨਵ ਜਨਮੀਆਂ ਧੀਆਂ ਨੂੰ ਗਰਮ ਕੰਬਲ ਅਤੇ ਕੱਪੜੇ ਦੇ ਕੇ ਧੀਆਂ ਦੀ ਜਿਹੜੀ ਆ ਲੋਹੜੀ ਮਨਾਈ ਗਈ ਹੈ। ਔਰ ਹੋਰ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਦੇ ਵਿੱਚ ਅਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਯਤਨਾਂ ਸਦਕਾ ਮਲੋਟ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਡਾਕਟਰਾਂ ਦੀ ਕਮੀ ਸੀ, ਉਹ ਕਾਫੀ ਹੱਦ ਤੱਕ ਜਿਹੜੀ ਆ ਉਹ ਪੂਰੀ ਕਰ ਲਿੱਤੀ ਗਈ ਹੈ ਅਤੇ ਬੀਤੇ ਦਿਨ ਵੀ ਇੱਕ ਡਾਇਲਸਿਸ ਕਰਨ ਦੀ ਜਿਹੜੀ ਮਸ਼ੀਨ ਹੈ, ਉਹ ਸਰਕਾਰੀ ਹਸਪਤਾਲ ਦੇ ਵਿੱਚ ਆ ਚੁੱਕੀ ਹੈ ਅਤੇ ਕਰੀਬ ਕੋਈ 1.5-2 ਮਹੀਨਿਆਂ ਦੇ ਵਿੱਚ ਇਸ ਨੂੰ ਵੀ ਇੱਥੇ ਜਿਹੜਾ ਸ਼ੁਰੂ ਕਰ ਦਿੱਤਾ ਜਾਵੇਗਾ। ਔਰ ਹੋਰ ਉਹਨਾਂ ਨੇ ਕਿਹਾ ਕਿ ਜਲਦੀ ਹੀ ਇਹ ਵੀ ਸੰਭਾਵਨਾ ਹੈ ਕਿ ਇਸ 26 ਜਨਵਰੀ ਨੂੰ ਹੋਰ ਵੀ ਜਿਹੜੀਆਂ ਸਿਹਤ ਸੁਵਿਧਾਵਾਂ ਹੈ, ਪੰਜਾਬ ਸਰਕਾਰ ਵੱਲੋਂ ਜਿਹੜੀਆਂ ਦਿੱਤੀਆਂ ਜਾਣਗੀਆਂ। ਇਸ ਮੌਕੇ ਨਵ ਜਨਮੀਆਂ ਧੀਆਂ ਨੂੰ ਸਮਾਜ ਸੇਵੀ ਸੰਸਥਾਵਾਂ ਦੇ ਅਹੁਦੇਦਾਰ, ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰ ਤੇ ਆਮ ਆਦਮੀ ਪਾਰਟੀ ਦੇ ਗਗਨਦੀਪ ਸਿੰਘ ਔਲਖ, ਉਹਨਾਂ ਨੇ ਗਰਮ ਕੱਪੜੇ ਅਤੇ ਧੀਆਂ ਨੂੰ ਕੰਬਲ ਵੰਡ ਕੇ ਜਿਹੜਾ ਉਹ ਉਹਨਾਂ ਨੂੰ ਇਹ ਤੋਹਫੇ ਦਿੱਤੇ ਗਏ।
ਮੈਂ ਤਾਂ ਕਹੀ ਜਾਂਦਾ ਜਿਹੜੇ ਬਾਹਰ ਸਿਆਣੇ ਨੂੰ ਕੌਲਾ ਕਹਿੰਦੇ ਰਹਿ, ਪਰ ਇਹ ਨਹੀਂ ਪਤਾ ਵੀ ਸਾਰਾ ਕਿੰਨਾ ਪਿਆਰ ਹੈ ਜੀ, ਪਿਆਰ ਨਾਲ ਪਿਆਰ। ਹੁਣ ਕੌਲੇ ਕਹਿੰਦੇ ਜਾਂਦੇ ਰਹੋ ਯਾਰ, ਜਾਂਦੇ ਰਹੋ, ਜਾਂਦੇ ਰਹੋ। ਆਜੋ, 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 ਆਜੋ। ਆਜੋ ਜਨਾਬ, ਆ ਜਾ, ਆ ਜਾ। ਤੁਸੀਂ ਫੜਾ ਦਿਓ, ਡਾਕਟਰ ਸਾਹਿਬ, ਫੜਾ ਦਿਓ। ਫਿਰ ਥੱਲੇ ਚੱਲਦੇ। ਬਾਂਸਲ ਸਾਹਿਬ।
ਇੱਥੇ ਜਿੰਨੇ ਸੰਸਥਾਵਾਂ ਵਾਲੇ ਜਿੰਨੇ ਬੈਠੇ ਹੈ, ਇਹ ਇੱਕ ਡਾਇਰੈਕਟਲੀ ਕਿੰਨਾ ਹਸਪਤਾਲ ਨਾਲ ਜੁੜੇ ਹੋਏ ਹੈ ਤੇ ਸਾਰਿਆਂ ਨੇ ਹੀ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਹੈ। ਮੈਂ ਕਿਹਦਾ ਕਿਹਦਾ ਨਾਮ ਮੈਂ ਲਵਾਂ ਕਿ ਕਿਹੜਾ ਬੰਦਾ, ਚਾਹੇ ਕਿ ਮਤਲਬ ਕਿ ਰਮੇਸ਼ ਜੀ ਹੈਗੇ ਹੈ, ਚਾਹੇ ਸਾਡੇ ਕਿੰਨਾ ਫੋਕਲ ਪੁਆਇੰਟ ਯੂਨੀਅਨ ਦਾ ਕਿੰਨਾ ਹੈਗੀ ਹੈ, ਚਾਹੇ ਕਿ ਆਹ ਪੁੱਲ ਸਾਡੇ ਕਿੰਨਾ ਪੁੱਲ ਕਿੰਨਾ ਦੀ ਸੰਸਥਾ ਕਿੰਨਾ ਹੈਗੀ ਹੈ। ਹਰ ਸੰਸਥਾ ਸਾਨੂੰ ਇਸ ਵਕਤ ਹੱਥ ਦੇ ਜਿੰਨੇ ਪ੍ਰੈਸ ਰਿਪੋਰਟਰ ਸਾਹਿਬਾਨ ਮੇਰੀ ਕਿੰਨਾ ਇਹ ਕਿੰਨਾ ਪੋਜ਼ਿਟਿਵ ਨਿਊਜ਼ ਹਸਪੀਟਲ ਦੇ ਲਗਾ ਰਹੇ ਹੈ। ਮੈਂ ਕਿ ਇਹਨਾਂ ਦਾ ਕਹਿੰਦਾ ਸਾਰੀ ਉਮਰ ਕਹਿੰਦਾ ਨਹੀਂ ਹੈ ਕਿ ਭੁੱਲ ਸਕਦਾ ਕਿ ਇਹ ਇਹਨਾਂ ਨੇ ਇੰਨੀ ਜ਼ਿਆਦਾ ਹਸਪੀਟਲ ਦੇ ਪੱਖੀ ਇਹ ਕੰਮ ਕਰ ਰਹੇ ਹੈ, ਕਿਉਂਕਿ ਕਹਿੰਦਾ ਜਿਹੜਾ ਵੀ ਅਸੀਂ ਕੰਮ ਕਰਦੇ ਹਾਂ, ਤੁਸੀਂ ਰਿਫਲੈਕਟ ਕਰਦੇ ਹੋ ਤਾਂ ਹੀ ਕਹਿੰਦਾ ਸਾਡਾ ਲੋਕਾਂ ਨੂੰ ਨਜ਼ਰ ਆ ਰਿਹਾ ਹੈ। ਤੇ ਅਸੀਂ ਕੰਮ ਤਾਂ ਕੋਸ਼ਿਸ਼ ਤਾਂ ਕਰ ਰਹੇ ਹਾਂ। ਬਾਕੀ ਕਿ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਵੀ ਕਹਿੰਦਾ ਬਹੁਤ ਹੈਗਾ। ਇੱਥੇ ਸਾਡੇ ਆਈ ਸਰਜਨ ਡਾਕਟਰ ਏਕਤਾ ਵੀ ਬੈਠੇ, ਜਿਨ੍ਹਾਂ ਨੇ ਕਿ ਸਾਡੇ ਆਈ ਆਪਰੇਸ਼ਨ ਸ਼ੁਰੂ ਕਰਦੇ ਆ। ਉਸ ਵੇਲੇ ਡਾਕਟਰ ਸਾਹਿਬ ਡਾਕਟਰ ਅੰਕੁਸ਼ ਅੱਜ ਕਦੋਂ ਬਾਈ ਛੁੱਟੀ ਤੇ ਹੈ, ਆਪਣੇ ਇੱਥੇ ਗੋਡੇ ਵੀ ਕਦੋਂ ਬਦਲਣ ਲੱਗ ਪਏ। ਤੇ 1.5 ਸਾਲ ਦੇ ਵਿੱਚ ਨਵੀਂ ਸਰਕਾਰ ਦੇ ਆਉਣ ਤੋਂ ਬਾਅਦ ਇੱਥੇ ਜ਼ਮੀਨ ਆਸਮਾਨ ਦਾ ਇੱਥੇ ਚੇਂਜਸ ਆਏ ਹੈ। ਤੇ ਸਾਨੂੰ ਸ਼ਾਇਦ ਤੁਸੀਂ ਲੋਕ ਵੀ ਸਾਰੇ ਮਹਿਸੂਸ ਕਰਦੇ ਆ। ਤੇ ਬਹੁਤ ਮਤਲਬ ਕਿ ਸਹਿਯੋਗ ਹਰ ਸੰਸਥਾ ਸਾਨੂੰ ਕਹਿੰਦਾ, ਮਤਲਬ ਕਿ ਚਾਹੇ ਬਲੱਡ ਪ੍ਰੈਸ਼ਰ ਚਾਹੇ ਫੋਕਲ ਪੁਆਇੰਟ ਹੈ, ਚਾਹੇ ਤੁਹਾਡੇ ਕੋਲ, ਹਰ ਸੰਸਥਾ ਸਾਨੂੰ ਇੰਨਾ ਜ਼ਿਆਦਾ ਕਦਮ ਸਹਿਯੋਗ ਦੇ ਰਹੀ ਹੈ।
ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ ਸਿਵਲ ਹਸਪਤਾਲ ਮਲੋਟ ਵਿਖੇ, ਜਿਹਦੇ 'ਚ 21 ਬੱਚਿਆਂ ਨੂੰ ਕੱਪੜੇ ਦਿੱਤੇ ਗਏ ਆ, ਗਰਮ ਸੂਟ, ਕੰਬਲ ਵਗੈਰਾ, ਕਿਉਂਕਿ ਇਹ ਲੋਹੜੀ ਦਾ ਮੁੱਖ ਲੋਕਾਂ ਨੂੰ ਸੇਧ ਇਹ ਜਾਣੀ ਚਾਹੀਦੀ ਹੈ, ਲੋਕੀ ਧੀਆਂ ਨੂੰ ਬੋਝ ਸਮਝਦੇ ਆ, ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਧੀਆਂ ਇੱਕ ਅਜਿਹੀ ਨਿਆਮਤ ਆ ਜਿਹੜਾ ਪਰਮਾਤਮਾ ਕਰਮਾਂ ਵਾਲੇ ਦੇ ਘਰ ਭੇਜਦਾ ਹੈ। ਤੇ ਲੋਕਾਂ ਨੂੰ ਇਸ ਤੋਂ ਇਹ ਸੇਧ ਲੈਣੀ ਚਾਹੀਦੀ ਹੈ ਵੀ ਜਿਹਦੇ ਘਰ ਵੀ ਧੀ ਹੁੰਦੀ ਹੈ, ਉਹਨੂੰ ਧੀ ਦੀ ਲੋਹੜੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ, ਕਿਉਂਕਿ ਮੁੰਡਿਆਂ ਦੀ ਤਾਂ ਹਰ ਕੋਈ ਕਰਦਾ ਹੈ, ਪਰ ਧੀਆਂ ਦੀ ਕੋਈ ਕਰਮਾਂ ਵਾਲਾ।